ਕਿਵੇਂ ਬੈਠੇ ਹੋ ਫਿਰ?
ਹੈਂ?
ਪੱਕੇ ਮੋਰਚੇ ਲਾਤੇ ਫਿਰ, ਹੈਂ?
ਪੱਕੇ ਮੋਰਚੇ।
ਅੱਛਾ, ਕਿੱਥੋਂ ਹੋ ਜੀ ਆਪਾਂ?
ਗੰਡੂਆਂ ਤੋਂ।
ਹਾਂਜੀ?
ਗੰਡੂਆਂ ਤੋਂ।
ਅੱਛਾ, ਜਿਵੇਂ ਕਿ ਐਲਾਨ ਹੋ ਗਿਆ ਵੋਟਾਂ ਦਾ, ਹੁਣ ਤੁਸੀਂ ਕੀ ਸੋਚ ਕੇ ਇੱਥੇ ਬੈਠੇ ਹੋਏ ਹੋ ਜੀ?
ਅਸੀਂ ਵੋਟਾਂ ਵੋਟਾਂ ਕਿਹਨੂੰ ਪਾਵਾਂਗੇ, ਅਸੀਂ ਤਾਂ ਉਰੀ ਬੈਠਾਂਗੇ।
ਅੱਛਾ, ਇੱਥੇ ਬੈਠੋਗੇ। ਜਿਹੜੀ ਵੀ ਸਰਕਾਰ ਆ ਗਈ, ਉਹਦੇ ਨਾਲ ਪੰਗਾ ਲੈਣਾ ਲੈਣਾ ਆਪਾਂ ਨੇ।
ਲੈਣਾ ਹੀ ਲੈਣਾ।
ਅੱਛਾ, ਪੱਕੇ ਅੜੀ ਦੇ ਪੱਕੇ ਹੋ?
ਪੱਕੇ।
ਹਾਂਜੀ, ਕਿਵੇਂ ਫਿਰ ਰਹੂਗਾ ਮੋਰਚਾ ਆਪਣਾ?
ਠੀਕ ਹੈ ਜੀ।
ਠੀਕ ਰਹੂਗਾ?
ਠੀਕ ਹੈ ਜੀ।
ਜਿਵੇਂ ਤੁਸੀਂ ਦੇਖ ਰਹੇ ਹੋ ਕਿ 13 ਤਰੀਕ ਤੋਂ ਪਹਿਲਾਂ ਇੱਥੇ ਕਿਸਾਨ ਖਨੌਰੀ ਬਾਰਡਰ ਦੇ ਆਪਣੇ ਆਪਣੇ ਭਾਵੇਂ ਟੈਂਪਰੇਰੀ ਦੇਖੀ ਉਸ ਵਕਤ ਟੈਂਟ ਲਗਾਏ ਗਏ ਸਨ, ਪਰ ਇਸ ਵਕਤ ਦੇਖਿਆ ਗਿਆ ਹੈ ਕਿ ਚੋਣਾਂ ਦਾ ਇਲੈਕਸ਼ਨ ਵੀ ਐਲਾਨ ਹੋ ਚੁੱਕਿਆ। ਦੂਜੇ ਪਾਸੇ ਕਿਸਾਨਾਂ ਵੱਲੋਂ ਇੱਥੇ ਪੱਕੇ ਮੋਰਚੇ ਲਾਉਣ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ ਕਿ ਸਾਡੇ ਨਾਲ ਕੁਝ ਇੱਥੇ ਹੁੰਦੇ ਕਿ ਜਿਹੜੇ ਕਿਸਾਨ ਨੇ, ਉਹਨਾਂ ਨੂੰ ਪੁੱਛਣ ਦੀ ਕੋਸ਼ਿਸ਼ ਕਰਦੇ ਆ ਕਿ ਇਹ ਪੱਕੇ ਮੋਰਚੇ ਲਗਾਏ ਜਾ ਰਹੇ ਨੇ ਜੀ?
ਪੱਕੇ ਜੀ, ਪੱਕੇ।
ਹਾਂਜੀ, ਇਹ ਕੀ ਸੋਚ ਕੇ ਤੁਸੀਂ ਹੁਣ ਪੱਕੇ ਮੋਰਚੇ ਲਗਾ ਰਹੇ ਹੋ ਜੀ?
ਸੋਚ ਕੇ ਤਾਂ ਜੀ ਹੁਣ ਸਰਕਾਰਾਂ ਨੇ ਇਹ ਥੋੜਾ ਜਿਹਾ ਉਹ ਕਰਤਾ।
ਉਹਦੇ
ਕਰਕੇ ਚੋਣ ਜਾਬਤਾ ਲੱਗ ਗਿਆ ਬਾਈ, ਹੁਣ ਅਗਲੀ ਸਰਕਾਰ ਨਾਲ ਦੇਖਾਂਗੇ।
ਅੱਛਾ, ਹੁਣ ਨਵੀਂ ਸਰਕਾਰ ਵਾਸਤੇ ਪੱਕੇ ਮੋਰਚੇ ਲਾਤੇ, ਹਾਂਜੀ।
ਹਾਂ ਬਾਈ, ਸਰਕਾਰ ਨਹੀਂ ਤਾਂ ਦੂਜੀ, ਕਿਉਂਕਿ ਬਾਈ ਐਮਐਸਪੀ ਦੀ ਜਿਹੜਾ ਵਾਅਦਾ ਸਰਕਾਰ ਨੇ ਕਰਿਆ ਸੀ ਸਾਡੇ ਨਾਲ, ਤੇ ਉਸ ਤੋਂ ਬਾਅਦ ਮੁੱਕਰ ਗਈ।
ਹਾਂਜੀ, ਹਾਂਜੀ।
ਹੁਣ ਅਸੀਂ ਮੰਗਾਂ ਤਾਂ ਮਨਵਾਉਣੀਆਂ ਨੇ, ਕਿਉਂਕਿ ਅਸੀਂ ਤਾਂ ਪੰਜਾਬੀ ਆ। ਜ਼ਬਾਨ ਦੇ ਕੇ ਆਪ ਵੀ ਨਹੀਂ ਭੱਜਦੇ ਤੇ ਭੱਜਣ ਵੀ ਨਹੀਂ ਦਿੰਦੇ ਹੁਣ।
ਜਿੱਥੇ ਖੜ ਗਏ, ਉੱਥੇ ਖੜ ਗਏ।
ਖੜੇ ਆ, ਅਸੀਂ ਤਾਂ ਉਰੀ ਬੈਠੇ ਆ, ਕੁਛ ਮਰਜ਼ੀ ਕਰ ਲੇ ਸਰਕਾਰ ਤੇ ਚੋਣ ਜਾਬਤਾ ਲੱਗਿਆ, ਵੋਟਾਂ ਪੈਣ ਦੇ, ਨਵੀਂ ਸਰਕਾਰ ਆਊ, ਉਹਦੇ ਨਾਲ ਦੇਖ ਲਾਂਗੇ ਦੁਬਾਰਾ।
ਪੱਕੇ ਮੋਰਚੇ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਇਹਨਾਂ ਵੱਲੋਂ ਸ਼ਾਇਦ ਹੁਣ ਮੇਰੇ ਖਿਆਲ ਇੱਥੇ ਪੱਕੇ ਹੀ। ਨਮਸਕਾਰ ਸਾਥੀਓ, ਤੁਸੀਂ ਦੇਖ ਰਹੇ ਹੋ ਕਿ ਜਿਵੇਂ ਖਨੌਰੀ ਬਾਰਡਰ ਦੇ ਉੱਪਰ 13 ਤਰੀਕ ਤੋਂ ਪਹਿਲਾਂ ਦੇ ਇੱਥੇ ਕਿਸਾਨਾਂ ਵੱਲੋਂ ਆਪਣੇ ਆਪਣੇ ਟੈਂਟ ਲਗਾਏ ਗਏ ਸੀ, ਭਾਵੇਂ ਟੈਂਪਰੇਰੀ ਉਸ ਵਕਤ ਟੈਂਟ ਲਗਾਏ ਗਏ ਸੀ, ਪਰ ਇਸ ਵਕਤ ਦੇਖਿਆ ਗਿਆ ਭਾਵੇਂ ਚੋਣਾਂ ਦਾ ਇਲੈਕਸ਼ਨ ਵੀ ਸਟਾਰਟ ਹੋ ਚੁੱਕਿਆ ਹੈ। ਦੂਜੇ ਪਾਸੇ ਕਿਸਾਨਾਂ ਵੱਲੋਂ ਪੱਕੇ ਮੋਰਚੇ ਲਾਉਣ ਦੀਆਂ ਇੱਥੇ ਤਿਆਰੀਆਂ ਹੋ ਚੁੱਕੀਆਂ ਨੇ। ਜਿਵੇਂ ਤੁਸੀਂ ਇਹ ਦੇਖ ਰਹੇ ਹੋ ਕਿ ਟਰੈਕਟਰ ਦੇ ਨਾਲ ਮਿੱਟੀ ਕੱਢ ਕੇ ਇੱਥੇ ਪੱਕੇ ਮੋਰਚੇ।